ਲੈ ਮਿੱਤਰੋ, ਖੇਤੀਬਾੜੀ ਵਾਲੇ ਵੀਰ ਕਰ ਲਓ ਨੋਟ ਕਰਾਂ ਦੀ, ਸਰਪੰਚਾਂ ਦੇ ਘਰ ਦੀ ਵੀਡੀਓ ਆ, ਕੋਈ ਵਪਾਰ ਦਾ ਕੰਮ ਨਹੀਂਗਾ। ਕਰ ਲਓ ਨੰਬਰ ਨੋਟ। ਤੇ ਉੱਚੇ ਮਾਡਲ ਦੇ ਜਿਹੜੇ ਟਰੈਕਟਰ ਵਿਕਾਊ ਆ, ਤੇ ਕੋਈ ਜ਼ਿਆਦਾ ਖੇਤੀ ਦਾ ਕੰਮ ਨਹੀਂ ਸੀਗਾ। ਖੇਤੀ ਕਾਫੀ ਸਾਲਾਂ ਤੋਂ ਜਿਹੜੀ ਹੈਗੀ ਉਹ ਛੱਡੀ ਸੀ, ਆੜ੍ਹਤ ਦਾ ਹੀ ਕੰਮ ਆ, ਸਿਰਫ ਬੋਰੀਆਂ ਬਾਰੀਆਂ ਹੀ ਢੋਈਆਂ। 2023 ਮਾਡਲ ਆ ਟਰੈਕਟਰ, 3630 ਨਿਊ ਹੋਲੈਂਡ। ਟਾਇਰ ਟੱਪਾ ਤੁਸੀਂ ਦੇਖ ਲਓ। ਮੁੱਲ ਮੁੱਲ ਸਾਰਾ ਸਰਪੰਚ ਸਾਹਿਬ ਕਹਿੰਦੇ ਵੀਡੀਓ ਦੇ ਵਿੱਚ ਹੀ ਕਰ ਦੇਣਾ, ਸਾਰੀ ਗੱਲਬਾਤ ਆ ਜਿਹੜੀ। ਤੇ ਸਿਰਫ 360 ਘੰਟੇ ਹੀ ਚੱਲਿਆ ਇਹ ਟਰੈਕਟਰ ਜਿਹੜਾ ਹੈਗਾ ਨਿਊ ਹੋਲੈਂਡ ਆ। ਤੁਸੀਂ ਹਾਲਤ ਵੇਖ ਲਓ ਟਾਇਰਾਂ ਦੀ, ਟਾਇਰ ਬਿਲਕੁਲ ਨਵੇਂ ਵਰਗੇ ਓਕੇ ਪਏ ਆ। ਤੇ ਇਹ ਨਹੀਂ ਹੈਗਾ ਵਪਾਰ ਵਾਂਗੂ ਵੀ ਡੰਡਾ ਲਾਹ ਲਿਆ, ਡਰਾਵਰ ਲਾਹ ਲਈ ਜਾਂ ਗੁੱਲਾ ਕੱਢ ਲਿਆ। ਜਿੰਨਾ ਕੁਛ ਹੈਗਾ ਟਰੈਕਟਰ ਦਾ ਸਾਰਾ ਕੁਛ ਤੁਹਾਨੂੰ ਨਾਲ ਹੀ ਮਿਲੂਗਾ। ਛਤਰੀ ਹੁੱਡ ਵਾਲੀ, ਟੇਪਾਂ ਟੂਪਾਂ ਹਜੇ ਉਵੇਂ ਹੀ ਲੱਗੀਆਂ ਹੋਈਆਂ, ਸ਼ੌਂਕ ਨਾਲ ਹੀ ਰੱਖੇ ਆ। ਖੇਤੀਬਾੜੀ ਤਾਂ ਛੱਡੀ ਨੂੰ ਕਾਫੀ ਸਾਲ ਹੋ ਗਏ, 5-4 ਕਿੱਲੇ ਹੀ ਆਪਦੇ ਕਰਦੇ ਆ ਤੇ ਬਾਕੀ ਆੜ੍ਹਤ ਦਾ ਕੰਮ ਸੀਗਾ। ਬਸ ਉੱਥੇ ਜੋ ਕਿਤੇ ਪੱਖੇ ਖਿੱਚ ਲਿਆਂਦੇ, ਕਿਤੇ ਬੋਰੀਆਂ ਲੈ ਆਂਦੀਆਂ, ਉਹੀ ਕੰਮ ਇਹਨਾਂ ਤੋਂ ਲਏ ਆ ਮਿੱਤਰੋ। ਤੇ ਜਿਹੜਾ ਇੱਕ ਤਾਂ ਇਹ ਟਰੈਕਟਰ ਵਿਕਾਊ ਆ, ਇਹਦਾ ਮੁੱਲ ਕੀਤਾ ਸਰਪੰਚ ਹੁਣਾਂ ਨੇ ਜਿਹੜਾ 3630 ਦਾ ਮੁੱਲ ਕੀਤਾ 8 ਲੱਖ ਰੁਪਈਆ। ਤੇ ਬਾਕੀ ਤੁਸੀਂ ਫੋਨ ਕਰ ਲਿਓ, ਸਰਪੰਚ ਸਾਹਿਬ ਮਾਣ ਤਾਣ ਤੁਹਾਡਾ ਕਰ ਦੇਣਗੇ। ਤੇ ਦੂਜਾ ਟਰੈਕਟਰ ਆ ਜਿਹੜਾ ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੇ ਵਪਾਰੀ ਤੋਂ ਲਓਗੇ 50,000 ਲੱਖ ਦਾ ਸਿੱਧਾ ਉਹਦਾ ਰੱਖਿਆ ਹੀ ਪਿਆ ਹੁੰਦਾ ਉੱਤੇ। ਬਾਕੀ ਇਹ ਨਹੀਂ ਪਤਾ ਹੁੰਦੇ ਟਾਇਰ ਲਾਹੇ ਆ, ਟਾਇਰ ਬਦਲੇ ਆ ਜਾਂ ਖੱਬਾ ਸੱਜਾ, ਤੁਹਾਨੂੰ ਪਤਾ ਹੀ ਆ, ਹਰੇਕ ਹੀ ਆਪਦੇ ਫਾਇਦੇ ਲਈ ਮਿੱਤਰੋ ਕਰਦਾ ਹੀ ਆ। ਤੇ ਇਹੋ ਜਿਹੀ ਕੋਈ ਗੱਲ ਨਹੀਂ, ਜਿਹੜੀ ਘਰੋਂ ਚੀਜ਼ ਮਿਲ ਜਾਣੀ ਹੈ ਨਾ, ਉਹਦੇ ਵਰਗੀ ਰੀਸ ਨਹੀਂ ਗੀ। ਬਾਕੀ ਜੇ ਕਿਸੇ ਜ਼ਿਮੀਂਦਾਰ ਭਰਾ ਨੇ ਲੈ ਲਿਆ, ਉਹ ਤੋਂ ਸਾਰੀ ਉਮਰ ਮਰਨ ਵਾਲਾ ਇਹ ਸੰਦ ਨਹੀਂ। ਬਿਲਕੁਲ ਇੰਜਣ ਟਿਪ ਟੌਪ ਪਿਆ, ਵਾਟਰ ਬਾਡੀ ਦੇਖ ਲਓ ਤੁਸੀਂ, ਕਿਸੇ ਪਾਸਿਓਂ ਕੋਈ ਲੀਕਿੰਗ ਨਹੀਂ, ਕੋਈ ਨਿਕਲ ਨਹੀਂ, ਕੋਈ ਪੂਰੀ ਚਮਕ ਪਈ ਇੰਜਣ ਦੀ ਵੀ। ਤੇ ਫਰੰਟ ਤੋਂ ਵੇਖ ਲਓ ਟਰੈਕਟਰ ਦੀ ਲੁੱਕ, ਪੂਰੀ ਵਧੀਆ ਲੁੱਕ ਆ ਮਿੱਤਰੋ। ਤੇ ਜਿਹੜਾ ਆਪਾਂ ਦੂਜਾ ਟਰੈਕਟਰ ਤੁਹਾਨੂੰ ਦਿਖਾਉਣ ਲੱਗੇ ਆ, ਇਹ ਵੀ ਨਿਊ ਹਾਲੈਂਡ ਦਾ। ਵੇਟ ਬੂਟ ਦੇਖ ਲਓ ਤੁਸੀਂ ਪਾਏ ਮੂਹਰੇ, ਨਿਊ ਹਾਲੈਂਡ ਵਾਲਿਆਂ ਦਾ 7500। ਲੈ ਬਈ ਸੁਪਰ ਫੋਰਡ ਮਿੱਤਰੋ ਆ ਗਿਆ, ਟਰਬੋ ਆ ਗਿਆ, ਕਰਾਂ ਦੀ ਕਰ ਲਓ ਚੈੱਕ ਕਰਮਾਂ ਵਾਲੇ ਨੂੰ। ਤੇ ਵਾਹ ਬਈ ਵਾਹ, ਐਡੇ ਜਹਾਜ਼ ਵਰਗੇ ਟਰੈਕਟਰ ਆ ਮਿੱਤਰੋ, ਜਹਾਜ਼ ਵਰਗੇ। ਤੇ ਲਾ ਲਿਓ ਫੋਨ ਕਰਾਂ ਦੀ ਸਰਪੰਚ ਸਾਹਿਬ ਨੂੰ, ਕਰ ਲਓ ਨੰਬਰ ਨੋਟ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਇਸ ਟਰੈਕਟਰ ਦਾ ਮਿੱਤਰੋ ਜਿਹੜਾ ਹੈਗਾ ਮੁੱਲ ਕੀਤਾ ਸਰਪੰਚ ਸਾਹਿਬ ਨੇ, ਉਹ ਵੀ ਆਪਾਂ ਵੀਡੀਓ ਦੇ ਵਿੱਚ ਹੀ ਦੱਸ ਦਿੰਦੇ ਆ। ਲੈ ਵੀ ਕਰੋ ਮਿੱਤਰੋ ਕਰਾਂ ਦੀ ਜਹਾਜ਼ ਵਰਗਾ ਜਿਹੜਾ ਟਰੈਕਟਰ ਚੈੱਕ ਆ ਕਰੋ ਕਰਾਂ ਦੀ। ਇਹ ਹੈਗਾ ਮਿੱਤਰੋ 2013 ਮਾਡਲ ਤੇ ਲੋਹਾ ਬਹੁਤ ਚੰਗਾ, ਕਰਮਾਂ ਵਾਲਾ ਲੋਹਾ, ਇਹ ਵਾਧਾ ਹੀ ਕਰਦਾ ਵਾ। ਤੇ ਇਹ ਜਹਾਜ਼ ਵਰਗੇ ਦਾ ਟਰੈਕਟਰ ਦਾ ਮੁੱਲ ਕੀਤਾ ਸਰਪੰਚ ਸਾਹਿਬ ਨੇ 8.5 ਲੱਖ ਰੁਪਈਆ, 2013 ਮਾਡਲ ਨਿਊ ਹਾਲੈਂਡ ਤੇ ਜਿਹੜਾ ਟਰਬੋ ਹੈ 7500।
ਤੇ ਇੱਕ ਪਾਸੇ ਮਿੱਤਰੋ ਜਹਾਜ਼ ਖੜਾ ਲਿਓ ਤੇ ਇੱਕ ਪਾਸੇ ਇਹ ਟਰੈਕਟਰ ਖੜਾ ਲਿਓ ਤੇ ਚੜ੍ਹਾਈ ਇਹਦੀ ਬਰਾਬਰ ਹੀ ਆ। 8.5 ਲੱਖ ਰੁਪਈਆ ਇਹਦਾ ਜਿਹੜਾ ਮੁੱਲ ਕੀਤਾ ਸਰਪੰਚ ਸਾਹਿਬ ਨੇ। ਬਾਕੀ ਟਾਇਰ ਟੱਪਾ ਤੁਸੀਂ ਜਿਹੜਾ ਇੰਜਣ ਉਂਜਣ ਆਪਦਾ ਚੈੱਕ ਕਰਨਾ, ਹਲ ਪਾ ਕੇ, ਤਵੀਆਂ ਪਾ ਕੇ, ਰੋਟਾਵੇਟਰ ਪਾ ਕੇ ਦੋਨੇ ਟਰੈਕਟਰ ਜਿਹੜੇ ਚੈੱਕ ਕਰਨੇ ਤੁਸੀਂ ਉੱਥੇ ਜਾ ਕੇ ਮਿੱਤਰੋ ਕਰ ਸਕਦੇ ਆ ਚੈੱਕ, ਤੇ ਪੈਲੀ ਪੁਲੀ ਵਾਹ ਕੇ ਆਪਦੀ ਦੇਖ ਸਕਦੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। 3630 ਆ ਜਿਹੜਾ ਸਾਢੇ 360 ਘੰਟੇ ਚੱਲਿਆ ਸਿਰਫ ਹੀ ਮਿੱਤਰੋ। ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ ਦੋਸਤੋ।